ਲੇਕਿਨ ਆਪਣਾ ਆਪਸੀ ਭਾਈਚਾਰਾ ਕਾਇਮ ਕਰਨ ਵਾਸਤੇ ਉਹ ਪੈਸੇ ਤੁਸੀਂ ਨਾਲ ਦੀ ਨਾਲ ਦੇਣੇ ਨੇ, ਜੋ ਵੀ ਬਣਦੀ ਲਿਸਟ ਹੈ, ਜੋ ਵੀ ਤੈਅ ਕਰਿਆ ਉਹਨੇ। ਦੇਖੋ, ਰੇਟ ਲਿਸਟ ਵੀ ਰੱਖੀ ਹੈ, ਹੋਰ ਵੀ ਅਗਰ ਆਪਸਦਾਰੀ ਚ ਆਪਾਂ ਘੱਟ ਵੱਧ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਉਹ ਤੁਹਾਡੀ ਇੱਛਾ ਹੈ, ਪਰ ਇਹ ਗੱਲ ਰੱਖਣੀ ਹੈ ਵੀ ਅੱਜ ਤੁਹਾਡਾ ਸਮਾਨ ਸਮਾਤਾ ਅਸੀਂ, ਆਹ ਲਓ ਜੀ ਸਾਡੇ ਬਣਦੇ ਪੈਸੇ, ਤਾਂ ਜੋ ਬੰਦੇ ਦੇਣ ਵਾਲੇ ਨੂੰ ਵੀ ਜਿਹੜਾ ਸਮਾਨ ਆਪਾਂ ਨੂੰ ਦੇਵੇਗਾ ਉਹਦਾ ਮਨ ਖੁਸ਼ ਹੋਵੇ। ਇਹ ਨਾ ਹੋਵੇ ਕਿ ਬਾਈ ਸਮਾਨ ਲੈ ਗਿਆ, ਪਤਾ ਨਹੀਂ ਕੁਝ ਆਪਣੇ ਪੱਲੇ ਪਊਗਾ ਜਾਂ ਨਹੀਂ। ਆਪਣੇ ਅੰਦਰ ਸਮਾਨ ਪਿਆ ਹੁੰਦਾ ਹੈ, ਆਪਾਂ ਨੂੰ ਲੱਗਦਾ ਕਿ ਜਵਾਬ ਦੇ ਦਿਓ ਯਾਰ, ਕੋਈ ਆਉਣਾ ਤਾਂ ਹੈ ਨਹੀਂ, ਆਪਣੇ ਕੋਲੇ ਪਿਆ ਹੀ ਚੰਗਾ। ਇਸ ਕਰਕੇ ਜਿੰਨੀਆਂ ਵੀ ਗੱਲਾਂ ਇਹ ਆਪਾਂ ਤੈਅ ਕੀਤੀਆਂ ਨੇ, ਸੋ ਸਾਰਿਆਂ ਨੇ ਉੱਤੇ ਕੋਸ਼ਿਸ਼ ਕਰਨੀ ਹੈ ਕਿ ਆਪਾਂ ਪੂਰੇ ਉਤਰਾਂ, ਸਹੀ ਰਲ ਮਿਲ ਕੇ ਚੱਲੀਏ, ਸਭ ਦਾ ਫਾਇਦਾ ਹੋਵੇ। ਨਹੀਂ ਅਦਰਵਾਈਜ਼ ਹੁਣ ਇਹ ਗੱਲ ਹੋ ਰਹੀ ਹੈ ਕਿ ਆਪਾਂ ਜੇ ਸੋਚੀਏ ਕਿ ਟੈਂਟ ਦਾ ਕੰਮ ਕਰਕੇ ਆਪਣੇ ਬੱਚਿਆਂ ਦਾ ਕੋਈ ਭਵਿੱਖ ਬਣ ਜਾਏਗਾ ਜਾਂ ਆਪਾਂ ਕਿਸੇ ਚੰਗੇ
ਸਰਦਾਰ ਜਗਤੇਜ ਸਿੰਘ ਜਗਤਾਰ ਸਿੰਘ ਜੀ ਸੇਖੋਂ ਜੀ।
Welfare Organisation Punjab State, ਪੂਰੇ ਸਟੇਟ ਦੇ ਵਿੱਚ ਇੱਕ ਯੂਨੀਅਨ ਬਣੀ ਹੋਈ ਹੈ। ਸੋ ਇਹ ਸਾਡੇ ਦਰਮਿਆਨ ਪਹੁੰਚੇ ਨੇ ਆਪਾਂ ਨੂੰ ਕੁਝ ਗੱਲਾਂ ਸਿਖਾਉਣ ਦੇ ਲਈ, ਆਪਣਾ ਤਜਰਬਾ ਦੱਸਣ ਦੇ ਲਈ। ਸੋ ਸਾਡੀ ਪੂਰੀ ਭੀਖੀ ਟੀਮ ਵੱਲੋਂ, ਭੀਖੀ ਯੂਨੀਅਨ ਵੱਲੋਂ ਇਹਨਾਂ ਨੂੰ
ਹਾਂਜੀ, ਇਹ ਅੱਜ ਮੀਟਿੰਗ ਕਾਸ ਵਾਸਤੇ ਸੀਗੀ ਤੁਹਾਡੀ?
ਇਹ ਜੀ ਅੱਜ ਭੀਖੀ ਦੇ ਵਿੱਚ ਜੋ ਵੀ ਡੈਕੋਰੇਸ਼ਨ ਟੈਂਟ ਦੀ ਇੱਕ ਯੂਨੀਅਨ ਬਣੀ ਹੈ, ਇੱਕ ਸੰਗਠਨ ਹੋਇਆ ਹੈ। ਭੀਖੀ ਦੇ ਵਿੱਚ ਪੂਰੇ ਜਿੰਨੇ ਵੀ ਟੈਂਟ ਵਾਲੇ ਨੇ, ਲਵੇ ਲਾਉਣੇ ਪਿੰਡਾਂ ਵਾਲੇ ਜਿੰਨੇ ਟੈਂਟ ਵਾਲੇ ਨੇ, ਡੈਕੋਰੇਸ਼ਨ ਵਾਲੇ ਨੇ, ਉਹ ਸਾਰੇ ਇੱਕ ਛੱਤ ਦੇ ਥੱਲੇ ਇਕੱਠੇ ਹੋ ਗਏ ਨੇ ਔਰ ਇੱਕ ਰੇਟ ਹੋ ਗਏ ਨੇ ਸਾਰਿਆਂ ਦੇ। ਹੁਣ ਕਿਸੇ ਕੋਲੇ ਕੋਈ ਬਾਰਗੇਨਿੰਗ ਵਾਲੀ ਗੱਲ ਨਹੀਂ ਰਹੀ। ਜਿਹਦੇ ਕੋਲੇ ਵੀ ਜਾਓਗੇ, ਸਭ ਦਾ ਇੱਕੋ ਹੀ ਰੇਟ ਹੋਏਗਾ, ਵਧੀਆ ਕੰਮ ਕਰਕੇ ਦੇਵਾਂਗੇ। ਭੀਖੀ ਨਗਰ ਦੀਆਂ ਜ਼ਰੂਰਤਾਂ ਨੂੰ ਦੇਖਦੇ ਹੋਏ ਇਹ ਅੱਜ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਪੰਜਾਬ ਲੈਵਲ ਤੋਂ ਪ੍ਰਧਾਨ ਸੈਕਟਰੀਆਂ ਨੇ ਸਾਡੇ ਨਾਲ ਆ ਕੇ ਇੱਥੇ ਮੇਲ ਮਿਲਾਪ ਕੀਤਾ, ਸਾਨੂੰ ਆਪਣੀ ਰਾਏ ਦਿੱਤੀ ਔਰ ਅਸੀਂ ਵੀ ਇਹ ਅੱਜ ਇੱਕ ਪ੍ਰਣ ਕੀਤਾ, ਇੱਕ ਸਹੁੰ ਖਾਧੀ ਹੈ ਵੀ ਕਸਟਮਰ ਦਾ ਦੇਖਦੇ ਹੋਏ ਸਹੀ ਤਰੀਕੇ ਦੇ ਨਾਲ ਕੰਮ ਅਸੀਂ ਕਰਕੇ ਦਈਏ, ਸੋਹਣਾ ਕੰਮ ਕਰਕੇ ਦਈਏ ਔਰ ਸਹੀ ਰੇਟ ਦੇ ਨਾਲ ਕੰਮ ਕਰਕੇ ਦਈਏ। ਜੋ ਵੀ ਜਿਹੜੀ ਵੀ ਦੁਕਾਨ ਤੇ ਕਸਟਮਰ ਜਾਵੇ, ਉਹਨੂੰ ਇੱਕੋ ਹੀ ਰੇਟ ਦੇ ਵਿੱਚ ਉਹ ਸਮਾਨ ਮਿਲੇ। ਜਿੱਦਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੋਵੇਗੀ, ਉੱਦਾਂ ਦਾ ਸਮਾਨ ਅਸੀਂ ਉਸ ਨੂੰ ਪ੍ਰੋਵਾਈਡ ਕਰਾਵਾਂਗੇ, ਉੱਦਾਂ ਦਾ ਸੋਹਣਾ ਸਮਾਨ ਉਹਨਾਂ ਨੂੰ ਦੇਵਾਂਗੇ ਔਰ ਕਸਟਮਰ ਦਾ ਕੰਮ ਨੂੰ ਸਮਝਦੇ ਹੋਏ ਸੁੰਦਰ ਤਰੀਕੇ ਦੇ ਨਾਲ ਉਹਦੀ ਡੈਕੋਰੇਸ਼ਨ ਕਰਕੇ ਦੇਵਾਂਗੇ, ਵਧੀਆ ਕੰਮ ਕਰਕੇ ਦੇਵਾਂਗੇ, ਸਹੀ ਰੇਟ ਤੇ ਕੰਮ ਕਰਕੇ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੀ ਇਕੱਤਰਤਾ ਹੋਈ ਹੈ ਟੈਂਟ ਯੂਨੀਅਨ ਦੀ, ਜੋ ਕਿ ਬਲਾਕ ਭੀਖੀ ਦੀ ਟੈਂਟ ਯੂਨੀਅਨ ਤੇ ਬਾਹਰੋਂ ਪੰਜਾਬ ਦੀ ਸਾਡੇ ਲੀਡਰਸ਼ਿਪ ਦਿਨੇਸ਼ ਕਟਾਰੀਆ ਜੀ ਜਨਰਲ ਸਕੱਤਰ ਪਹੁੰਚੇ ਨੇ। ਉਹਨਾਂ ਨੇ ਸਾਨੂੰ ਟੈਂਟ ਦੀਆਂ ਵਿਸ਼ੇਸ਼ਤਾਵਾਂ ਦੱਸੀਆਂ ਤੇ ਅਸੀਂ ਆਪਣੇ ਭੀਖੀ ਦੇ ਆਲੇ ਦੁਆਲੇ ਦੇ ਲੋਕਾਂ ਵਾਸਤੇ, ਘਰਾਂ ਵਾਸਤੇ ਤੇ ਆਪਣੀ ਯੂਨੀਅਨ ਦੇ ਜਿਹੜੇ ਟੈਂਟ ਦਾ ਕੰਮ ਕਰ ਰਹੇ ਨੇ ਵੀਰੇ, ਉਹਨਾਂ ਵਾਸਤੇ ਇੱਕ ਮਤਾ ਪਾਇਆ ਹੈ ਜਾਂ ਕੋਈ ਜਾਇਜ਼ ਰੇਟਾਂ ਦੇ ਉੱਤੇ ਕੰਮ ਕਰਨ ਦਾ, ਤੇ ਨਾ ਹੀ ਕਿਸ ਤੋਂ ਘੱਟ ਲਿਆ ਜਾਵੇਗਾ ਤੇ ਨਾ ਹੀ ਕਿਸ ਤੋਂ ਵੱਧ ਲਿਆ ਜਾਵੇਗਾ। ਅਸੀਂ ਸਾਰੇ ਇਕਜੁੱਟ ਹੋ ਕੇ ਇਕੱਠੇ ਰਵਾਂਗੇ ਤੇ ਸਮਾਜ ਸੇਵੀ ਕੰਮਾਂ ਵਿੱਚ ਵੱਧ ਚੜ੍ਹ ਕੇ, ਹੁੰਮ ਹੁਮਾ ਕੇ।